ਮੁੱਖ ਮੰਤਰੀ ਤੇ ਸਰਕਾਰ ਦੇ ਪੈਰਾਂ ਥੱਲੇ ਆ ਕੇ ਬਚਾਈ ਹੋਈ ਹੈ ਇਹ ਆਪਣਾ ਮੁੱਖ ਮੰਤਰੀ ਜਾਮ ਬਣ ਗਿਆ ਉਹਦੇ ਵਿੱਚ ਜਿਹੜੀ ਬਿਆਨ ਤੇ ਮੁੱਖ ਜਿਹੜੀ ਰੂਹ ਆ ਚੁੱਕੀ ਹੈ ਪਰ ਲੋਕੋ ਇਹੀ ਬੇਇਨਸਾਫੀ ਕਰਦਾ ਵੀ ਟੱਕਰੇ ਹੋ ਜੋ ਜਿਹੜੇ ਪਿੰਡਾਂ ਦੇ ਵਿੱਚ ਚੌਕੇ ਨੇ ਕੇ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਇਨਸਾਫੀ ਹੈ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਵਾਣਾ ਕਿਉਂ ਨਹੀਂ ਆਉਂਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਇਸ ਕਰਕੇ ਆਪਣੀ ਸੋਚ ਸਾਰੀ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਆ ਇਸ ਕਰਕੇ ਇਸ ਸਰਕਾਰ ਦੇ ਸੱਚੇ ਸੇਵਕ ਬਣ ਕੇ ਰਹਿਣਾ ਭਗਵਾਨਤਵਾਦੀ ਧੌਣ ਦੀ ਗੱਦੀ ਹੱਟੀ ਬਣ ਕੇ ਰਹਿਣਾ ਖੜ ਕੇ ਖੜ ਕੇ ਬਦਲੇ ਆਪਾਂ ਲੈਣਿਆ ਕੋਈ ਕਾਂਗਰਸ ਨੇ ਕੋਈ ਦੂਜੇ ਤੀਜੇ ਦਾ ਗੋਗੜਾ ਨਹੀਂ ਲੈਣਿਆ ਇਸ ਕਰਕੇ ਤਾਕਲੇ ਹੋ ਕੇ ਲੜਾਈ ਲੜਦੀ ਹੈ ਕੱਲ ਵੀ ਬੜੀ ਵੱਡੀ ਸਾਡੇ ਪਰਥੋ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮੁਸੀਬਤ ਆਈ ਉਥੇ ਨੌਜਵਾਨ ਕਰਾਏ ਉੱਥੇ ਪੁਲਿਸ ਨੇ ਸ਼ਰਨ ਕੀਤਾ ਤੇ ਜਦੋਂ ਕੱਟ ਹੋਇਆ ਤੇ ਪੁਲਿਸ ਵਾਲਾ ਤਾਂ ਕੇ ਹਮਪੰਡ ਕਰਤਾ ਇਸ ਕਰਕੇ ਜੋਤ ਸ਼ਬਦ ਤੋਂ ਹੋਈ ਹੈ ਸਾਡੇ ਉੱਪਰ ਹੋ ਰਹੀ ਹੈ ਸਾਡੇ ਆਪ ਉੱਪਰ ਹੋ ਰਹੀ ਹੈ ਇਕੱਠੇ ਹੋ ਜੀ ਸਾਡੇ ਸਭ ਦੀ ਲੜਾਈ ਇਹ ਲੋਕਾਂ ਲਈ ਪੰਜਾਬ ਲਈ ਹੈ ਨੌਜਵਾਨਾਂ ਲਈ ਹੈ ਨੌਜਵਾਨਾਂ ਲਈ ਜਿਹੜੇ ਲੜਾਈ ਲੜ ਰਹੇ ਆ ਪੰਜਾਬ ਬਚਾਉਣ ਦੇ ਪੰਜਾਬ ਨੂੰ ਬਾਹਰ ਨੌਰਵੰਤ ਨੂੰ ਭੇਟਣਾ ਚਾਹੁੰਦੇ ਅਸੀਂ ਨਾਕਾਊਟ ਰੱਖਣਾ ਚਾਹੁੰਦੇ ਆ ਇਹ ਸਾਡੀ ਲੜਾਈ ਜਾਰੀ ਰਹੂਗੀ ਮਰਦੇ ਕਰਮ ਟੱਕਰ ਕਰੀ ਰਹੂ ਕੋ ਤੇ ਮਾਰ ਤਵਾਣਾ ਜਿੰਨਾ ਜੋਰ ਲਾਵਾ ਲਾਲਾ ਜਿੰਨਾ ਜੋਰ ਲਾਤਾ ਲਾਲਾ ਤੇਰੇ ਐਵੇਂ ਜਿਧਰੂ ਗਲਤੀ ਹੱਡੀ ਬਣ ਕੇ ਰਾਵਾਂਗੇ ਔਰ ਸਮਝ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਫਿਰ ਤੂੰ ਜੇਲ੍ਹੜੀ ਕੱਟੇਗਾ ਸਾਡੀ ਭੈਣ ਗੁਰਪ੍ਰੀਤ ਤੇ ਉਹ ਲੋਕਾਂ ਆ ਕੇ ਬੇਇਨਤ ਕਰੂਗੀ ਵੀ ਆਜੋ ਮੇਰੇ ਭਗਵਾਨ ਤੁਮਾਰੀ ਕਿਸੇ ਨਹੀਂ ਹੋਣਾ ਕਿਸੇ ਨੇ ਨਹੀਂ ਆਉਣਾ ਤੂੰ ਜੇ ਤੇ ਵਿੱਚ ਹੋਏਗਾ ਅੱਜ ਦੀ ਗੱਲ ਕਹੀ ਨੂੰ ਯਾਦ ਰੱਖੀ ਜਿੰਨਾ ਘੋਟਾ ਹਾਂ ਤਾਲਾ ਸਮਾਪਤ ਦਾ ਵਰਤਮਾਨ ਤੱਕ ਬੜਾ ਨੇ ਜਲਾ ਯਾਦ ਰੱਖੋ ਨੌਜਵਾਨੋ ਮੱਭਾ ਸਟੇਮਿਆਂ ਕੀ ਬਸਾਰਾ ਦਾ ਆਗੂ ਸਾਹਿਬਾਨ ਦਾ ਧੰਨਵਾਦ ਕਰਨਾ ਸਾਡੇ ਫੂਟਾ ਧੰਨਵਾਦ ਕਰਨਾ ਜਿਹੜੇ ਤੁਸੀਂ ਇੱਥੇ ਆਇਓ ਬੜੇ ਲੱਖੇ ਤੇ ਲਈ ਤੇ ਸਾਡੇ ਆਪਾਂ ਸਭ ਆਪਣੇ ਹੱਕਾਰੇ ਵੀ ਆਇਓ ਤੁਹਾਡਾ ਸਾਰਾ ਬਹੁਤ ਬਹੁਤ ਧੰਨਵਾਦ ਤੁਹਾਡੇ ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ ਕਿਰਲੇ ਕੇ ਰੋਈ ਲੱਗਦਾ ਫਿਰਦਾ ਜਨ ਰਾਤ ਫੁੱਟਦੀ ਲੱਗਦਾ ਫੁੱਟਦਾ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਮੋੱਖ ਮੰਤਰੀ ਤੇ ਸਰਕਾਰ ਦੇ ਪੈਰਾਂ ਥੱਲੇ ਆ ਕੇ ਬਚਾਈ ਹੋਈ ਆ ਇਹ ਆਪਣਾ ਮੁੱਖ ਮੰਤਰੀ ਜਾਗ ਬਣ ਗਿਆ ਉਹਦੇ ਵਿੱਚ ਜਿਹੜੀ ਬਿਆਨ ਤੇ ਮੁਸਰਤ ਜਿਹੜੀ ਹੂ ਆ ਚੁੱਕੀ ਆ ਪਰ ਲੋਕੋ ਇਹੀ ਬੇਚੀ ਕਰਦਾ ਵੀ ਟਾਗੜੇ ਹੋ ਜੋ ਜਿਹੜੇ ਪਿੰਡਾਂ ਦੇ ਵਿੱਚ ਚਮਚੇ ਲਗੇ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਚੀ ਆ ਜਿੰਨਾ ਨੇ ਸਾਡਾ ਪੰਜਾਬ ਬਰਬਾਦ ਕਰਿਆ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਾਨਾ ਕਿਉਂ ਨਹੀਂ ਤੁਸੀਂ ਇਹ ਗੱਲ ਕਹਿੰਦੇ ਤੁਸੀਂ ਪੰਜਾਬ ਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਇਸ ਕਰਕੇ ਆਪਣੀ ਸੋਚ ਸਾਰੀ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ ਇਸ ਕਰਕੇ ਇਹ ਸਰਕਾਰ ਦੇ ਸੱਚੇ ਸੇਵਕ ਬਣ ਕੇ ਰਹਿਣਾ ਭਗਵਾਨਤ ਵਾਲੀ ਭਧੌਣ ਦੀ ਜਲਦੀ ਹੱਟੀ ਬਣ ਕੇ ਰਹਿਣਾ ਘੇੜ-ਘੇੜ ਕੇ ਬਦਲੇ ਆਪਾਂ ਲੈਣਿਆ ਕੋਈ ਕਾਂਗਰਸ ਨੇ ਕੋਈ ਦੂਜੇ ਤੀਜੇ ਨਾ ਗੋਗੜਾ ਨੇ ਨਹੀਂ ਲੈਣੇ ਇਸ ਕਰਕੇ ਤਾਕੇ ਹੋਵੇ ਲੜਾਈ ਲਾਉਂਦੀ ਆ ਚੱਲ ਵੀ ਬੜੀ ਵੱਡੀ ਸਾਡੇ ਪਰਥੋ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮੁਸੀਬਤ ਆਈ ਉੱਥੇ ਨੌਜਵਾਨ ਕਰਾਏ ਉੱਥੇ ਪੁਲਿਸ ਨੇ ਰਿਟੈਂਸ਼ਨ ਕੀਤਾ ਤੇ ਜਦੋਂ ਕੱਠ ਹੋਇਆ ਤੇ ਪੁਲਸ ਵਾਲਾ ਤਾਂ ਕੇ ਸਸਪੈਂਡ ਕਰਤਾ ਇਸ ਕਰਕੇ ਜੋਤ ਸ਼ੱਤ ਤੋਂ ਹੋ ਰਹੀ ਆ ਸਾਡੇ ਉੱਪਰ ਹੋ ਰਹੀ ਆ ਸਾਡੇ ਆਕਾ ਉੱਪਰ ਹੋ ਰਹੀ ਆ ਇਕੱਠਿਆਂ ਹੋ ਜੀ ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈਆ ਪੰਜਾਬ ਲਈਆ ਨੌਜਵਾਨਾਂ ਲਈਆ ਨੌਜਵਾਨੋ ਜਿਹੜੇ ਲੜਾਈ ਕਰ ਰਹੇ ਆ ਪੰਜਾਬ ਬਚਾਉਂਦੇ ਆ ਪੰਜਾਬ ਨੂੰ ਬਾਹਰ ਨੌਜਵਾਨ ਨੂੰ ਭੇਟਣਾ ਚਾਹੁੰਦੇ ਨੇ ਅਸੀਂ ਨੌਜਵਾਨ ਨੂੰ ਇੱਥੇ ਰੱਖਣਾ ਚਾਹੁੰਦੇ ਆ ਇਹ ਸਾਡੀ ਲੜਾਈ ਜਾਰੀ ਰਹੂਗੀ ਮਰਦੇ ਦਰਾਂ ਟੱਕਰ ਕਰੀ ਗਊ ਉਦੋਂ ਮਰਵਾਣਾ ਜਿੰਨਾ ਜੋਰ ਲਾਉਣਾ ਲਾ ਲਾ ਜਿੰਨਾ ਜੋਰ ਲਾਉਣਾ ਲਾ ਲਾ ਤੇਰੇ ਐਨੇ ਜਿਗਰੂ ਗੱਲ ਦੀ ਹੱਡੀ ਬਣ ਕੇ ਰਾਵਾਂਗੇ ਆਉਣ ਆ ਸਮਝ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਫਿਰ ਤੂੰ ਜਿੱਦੜੇ ਕੱਟੇਗਾ ਸਾਡੀ ਭੈ ਗੁਰਪ੍ਰੀਤ ਤੇ ਉਹ ਲੋਕਾਂ ਕੇ ਬੇਇਨਤ ਕਰੂਗੀ ਵੀ ਆਜੋ ਮੇਰੇ ਭਗਵੰਤਾਂ ਦੀ ਕਿਸੇ ਨਹੀਂ ਆਉਣਾ ਕਿਸੇ ਨਹੀਂ ਆਉਣਾ ਤੂੰ ਜੇ ਤੇ ਵਿੱਚ ਹੋਏਗਾ ਅੱਜ ਦੀ ਗੱਲ ਕਹੀ ਉਹ ਯਾਦ ਰੱਖੀ ਜਿੰਨਾ ਕਰੋਟਾਂ ਤਾਲਾ ਸਰਵਣ ਤੱਕ ਦਾ ਵਰਤਮਾ ਤੱਕ ਵਰਤਦਾ ਕਿਹੜਾ ਯਾਦ ਰੱਖੋ ਨੌਜਵਾਨੋ ਮੈਂ ਬੱਸ ਕਹਿਣਾ ਕਿ ਮੈਂ ਸਾਰਿਆਂ ਦਾ ਆਪੂ ਸਾਬਨ ਦਾ ਅਨੁਭਵ ਕਰਨਾ ਸਾਡੇ ਫੂਟਾ ਧੰਨਵਾਦ ਕਰਨਾ ਜਿਹੜੇ ਤੁਸੀਂ ਇੱਥੇ ਆਇਓ ਬੜੇ ਲੱਖੇ ਤੇ ਲਈ ਤੇ ਸਾਡੇ ਪਾਸਾ ਸਭ ਆਪਣੇ ਘਰਾਂ ਤੇ ਕੀ ਆਇਓ ਕਾ ਸਾਰਾ ਬਹੁਤ ਬਹੁਤ ਧੰਨਵਾਦ ਛੋਟੇ ਬਜੋਕਰ ਦਾ ਬਹੁਤ ਬਹੁਤ ਧੰਨਵਾਦ ਇਕੱਲੇ ਇਕੱਲੇ ਜਿਹੜੇ ਫਲਰ ਕੇ ਲੰਮੇ ਸਮੇਂ ਤੋਂ ਜਿੱਤੀ ਬੈਠੋ ਤੁਹਾਡਾ ਬਹੁਤ ਬਹੁਤ ਧੰਨਵਾਦ ਛੋਟੇ ਕਰ ਕੀ ਸੀ ਜਿਹੜੀ ਏਟੀ ਬੱਡੀ ਲੜਾਈ ਲੜਨਾ ਆ ਤਾਂ ਕਰਕੇ ਜਿਹੜਾ ਸਰਕਾਰਾਂ ਦਾ ਮਸਲਾ ਆਇਆ ਹੋਇਆ ਤਾਂ ਕਰਕੇ ਬੜੀ ਲੱਖਾਂ ਖਰਚਾਣਾ ਜਨਰਲ ਫੂਟ ਗੱਡੀ ਲੱਗਦਾ ਫਿਰਦਾ ਤੁਹਾਡਾ ਸਾਰਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕਰਤਾ ਸ੍ਰੀ ਵਾਹਿਗੁਰੂ ਜੀ